ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਅੱਜ ਆਪਾਂ ਸੱਸਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਸਰਨ। ਸਰਨ ਹੁੰਦਾ ਜਿਹੜਾ ਉਹ ਗੋਕੇ ਪਸ਼ੂਆਂ, ਖਾਸ ਕਰਕੇ ਬਲਦਾਂ ਨੂੰ ਲੱਗਣ ਵਾਲਾ ਇੱਕ ਰੋਗ ਹੈ। ਆਮ ਤੌਰ ਤੇ ਜਿਨ੍ਹਾਂ ਨੇ ਘਰਾਂ ਦੇ ਵਿੱਚ ਗਾਵਾਂ ਰੱਖੀਆਂ ਹੁੰਦੀਆਂ, ਤਾਂ ਗਾਵਾਂ ਨੂੰ ਲੱਗਣ ਵਾਲਾ ਇੱਕ ਰੋਗ ਹੈ। ਇਸ ਰੋਗ ਦੇ ਨਾਲ ਪਸ਼ੂ ਦੀ ਕਿਸੇ ਨਾ ਕਿਸੇ ਕੋਈ ਲੱਤ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਔਰ ਉਹ ਲੱਤ ਨੂੰ ਆ ਜਿਹੜਾ ਲੰਗ ਮਾਰ ਕੇ ਜਾਂ ਘੜੀਸ ਕੇ ਤੁਰਨ ਲੱਗ ਜਾਂਦੇ ਆ। ਤਾਂ ਜਦੋਂ ਗਾਵਾਂ ਜਾਂ ਬਲਦ ਸੀ ਜਿਹੜੇ, ਉਹ ਲੰਗ ਮਾਰ ਕੇ ਜਾਂ ਲੱਤ ਨੂੰ ਘੜੀਸ ਕੇ ਤੁਰਨ ਲੱਗ ਜਾਂਦੇ ਸੀ, ਤਾਂ ਕਿਹਾ ਜਾਂਦਾ ਸੀ ਕਿ ਇਹਨੂੰ ਭਾਈ ਸਰਨ ਹੋ ਗਈ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸ਼ਰਾਟਾ। ਸ਼ਰਾਟਾ ਹੁੰਦਾ ਜਿਹੜਾ ਥੋੜਾ ਚਿਰ ਵਰ ਕੇ ਹਟ ਜਾਣ ਵਾਲਾ ਮੀਂਹ। ਜਦੋਂ ਮੀਂਹ ਇੱਕਦਮ ਤੇਜ਼ੀ ਦੇ ਨਾਲ ਆਉਂਦਾ ਤੇ ਥੋੜਾ ਜਿਹਾ ਚਿਰ ਇੱਕਦਮ ਤੇਜ਼ੀ ਦੇ ਨਾਲ ਪੈ ਕੇ ਹਟ ਜਾਂਦਾ, ਤਾਂ ਅਸੀਂ ਕਹਿੰਦੇ ਹਾਂ ਕਿ ਭਾਈ ਸ਼ਰਾਟਾ ਜਿਹਾ ਆਇਆ ਸੀਗਾ। ਜਾਂ ਆਮ ਤੌਰ ਤੇ ਸ਼ਬਦ ਵਰਤਿਆ ਜਾਂਦਾ ਕਿ ਭਾਈ ਇੱਕ ਛਕਾਟਾ ਜਿਹਾ ਆਇਆ ਸੀਗਾ ਤੇ ਉਸ ਤੋਂ ਬਾਅਦ ਨਹੀਂ ਆਇਆ। ਤਾਂ ਸ਼ਰਾਟਾ ਜਿਹੜਾ ਥੋੜਾ ਚਿਰ ਵਰ ਕੇ ਹਟ ਜਾਣ ਵਾਲਾ ਮੀਂਹ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਰਾਫ। ਸਰਾਫ ਹੁੰਦਾ ਜਿਹੜਾ ਸੋਨੇ ਚਾਂਦੀ ਦੇ ਗਹਿਣਿਆਂ ਦਾ ਵਪਾਰ ਕਰਨ ਵਾਲਾ ਪਾਰਖੂ ਵਪਾਰੀ ਹੁੰਦਾ ਜਿਹੜਾ, ਉਹਨੂੰ ਸਰਾਫ ਕਹਿੰਦੇ ਆ। ਸੋਨੇ ਚਾਂਦੀ ਦੇ ਗਹਿਣਿਆਂ ਦਾ ਵਪਾਰ ਕਰਨ ਵਾਲਾ ਵਪਾਰੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਲਘਾ। ਸੰਲਘਾ ਹੁੰਦਾ ਜਿਹੜਾ ਉਹ ਗਹਾਈ ਸਮੇਂ ਕਣਕ, ਛੋਲੇ, ਤਾਰਾ ਮੀਰਾ ਜਾਂ ਹੋਰ ਫਸਲਾਂ ਦਾ ਜਿਹੜਾ ਲਾਂਗਾ ਹੁੰਦਾ, ਉਹਨੂੰ ਹਟਾਉਣ ਵਾਸਤੇ ਜਾਂ ਚੁੱਕ ਕੇ ਪਾਸੇ ਕਰਨ ਦੇ ਲਈ ਇੱਕ ਜਿਹੜਾ ਦੋ ਸਤਾਂ ਵਾਲਾ ਸੰਦ ਵਰਤਿਆ ਜਾਂਦਾ, ਉਹਨੂੰ ਦਸਾਂਗਾ ਕਹਿੰਦੇ ਆ। ਪਹਿਲਾਂ ਜਦੋਂ ਬਲਦਾਂ ਨਾਲ ਕਣਕਾਂ ਗਾਹੀਆਂ ਜਾਂਦੀਆਂ ਸੀਗੀਆਂ ਜਾਂ ਹੋਰ ਫਸਲਾਂ ਗਾਹੀਆਂ ਜਾਂਦੀਆਂ ਸੀਗੀਆਂ, ਤਾਂ ਉਹਨਾਂ ਨੂੰ ਆ ਜਿਹੜਾ ਉਹਨਾਂ ਦਾ ਲਾਂਗਾ ਉੱਪਰੋਂ ਖਿੱਚ ਕੇ ਜਦੋਂ ਪਾਸੇ ਕੀਤਾ ਜਾਂਦਾ ਸੀ, ਤਾਂ ਜਿਹੜੇ ਸੰਦ ਦੇ ਨਾਲ ਉਹ ਲਾਂਗਾ ਪਾਸੇ ਕੀਤਾ ਜਾਂਦਾ ਸੀਗਾ, ਉਹਨੂੰ ਸੰਲਘਾ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਲੋਤਰ। ਸਲੋਤਰ ਹੁੰਦਾ ਜਿਹੜਾ ਭੰਗ ਘੋਟਣ ਵਾਲਾ ਇੱਕ ਭਾਰਾ ਘੋਟਾ ਜਾਂ ਡੰਡਾ ਹੁੰਦਾ, ਜਿਹਦੇ ਨਾਲ ਭੰਗ ਘੋਟੀ ਜਾਂਦੀ ਆ। ਜਾਂ ਆਪਾਂ ਵੀਡੀਓ ਦੇ ਵਿੱਚ ਕੱਲ੍ਹ ਸ਼ਬਦ ਬੋਲਿਆ ਸੀਗਾ ਸਰਦਾਈ, ਤਾਂ ਜਿਹੜੇ ਮੋਟੇ ਭਾਰੇ ਘੋਟੇ ਜਾਂ ਡੰਡੇ ਨਾਲ ਸਰਦਾਈ ਘੋਟੀ ਜਾਂਦੀ ਉਹਨੂੰ ਸਲੋਤਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਵਾਂਧਾ। ਸਵਾਂਧਾ ਹੁੰਦਾ ਜਿਹੜਾ ਮੱਥੇ ਤੋਂ ਲੈ ਕੇ ਇਸਤਰੀਆਂ ਦੇ ਕੇਸਾਂ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਾਲਾ ਚੀਰ। ਜਿਹੜਾ ਚੀਰ ਵਾਲਾਂ ਦਾ ਇਸਤਰੀਆਂ ਦੇ ਮੱਥੇ ਤੋਂ ਲੈ ਕੇ ਸਿਰੇ ਤੱਕ ਉਹਨਾਂ ਦੇ ਵਾਲਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਦਾ, ਤਾਂ ਉਹਨੂੰ ਅਸੀਂ ਸਵਾਂਧਾ ਕਹਿੰਦੇ ਹਾਂ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੜ। ਸੜ ਹੁੰਦੀ ਹੈ ਜਿਹੜੀ ਉਹ ਪਹਿਲਣ ਗਾਂ ਦੇ ਪੱਟ ਨੂੰ ਸੂਣ ਦੇ ਦਿਨਾਂ ਨੇੜੇ ਬੰਨ੍ਹੀ ਜਾਣ ਵਾਲੀ ਬਰੀਕ ਰੱਸੀ ਹੁੰਦੀ ਆ। ਆਮ ਤੌਰ 'ਤੇ ਇਹਨੂੰ ਪਿਲਾਂ ਵੀ ਕਹਿ ਲਿਆ ਜਾਂਦਾ। ਪਿਲਾਂ ਜਿਹੜੀਆਂ ਪਹਿਲਣ ਗਾਂ ਦੇ ਸੂਣ ਤੋਂ ਪਹਿਲਾਂ ਇਸ ਕਰਕੇ ਬੰਨ੍ਹੀਆਂ ਜਾਂਦੀਆਂ ਤਾਂ ਕਿ ਜਦੋਂ ਉਹਦੇ ਸੂਣ ਤੋਂ ਬਾਅਦ ਨਿਆਣਾ ਪਾਇਆ ਜਾਣਾ ਹੁੰਦਾ ਤਾਂ ਨਿਆਣੇ ਤੋਂ ਜਿਹੜੀ ਉਹਨੂੰ ਅਲਕਤ ਮਹਿਸੂਸ ਨਾ ਹੋਵੇ ਜਾਂ ਉਹ ਬੈਡ ਫੀਲ ਨਾ ਕਰੇ। ਤਾਂ ਪਹਿਲਣ ਗਾਂ ਦੇ ਜਿਹੜਾ ਸੂਣ ਤੋਂ ਪਹਿਲਾਂ ਉਹਦੇ ਪੱਟਾਂ ਨਾਲ ਰੱਸੀਆਂ ਬੰਨ੍ਹੀਆਂ ਜਾਂਦੀਆਂ, ਉਹਨੂੰ ਸੜ ਕਹਿੰਦੇ ਆ। ਇਸ ਤੋਂ ਬਿਨਾਂ ਬਰੀਕ ਨਾੜ ਜਾਂ ਚਮੜੇ ਦੀ ਵੱਟੀ ਹੋਈ ਬਰੀਕ ਤੰਦੀ ਨੂੰ ਵੀ ਇਹ ਜਿਹੜਾ ਸੜ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੜੰਘ। ਸੜੰਘ ਹੁੰਦੀ ਜਿਹੜੀ ਉਹ ਲੱਤ ਦੀ ਪਿੰਜਣੀ ਦੇ ਬਾਹਰ ਵੱਲ ਦੀ ਚਪਟੀ ਹੱਡੀ ਹੁੰਦੀ ਹੈ ਜਿਹੜੀ ਆਮ ਤੌਰ 'ਤੇ ਜਦੋਂ ਆਪਾਂ ਪੱਕੇ ਥਾਂ 'ਤੇ ਕਈ ਵਾਰੀ ਭੱਜਦੇ ਹਾਂ ਤੇ ਆਪਣੀ ਪਿੰਜਣੀ ਦੇ ਅਗਲੇ ਪਾਸੇ ਜਿਹੜੀ ਹੱਡੀ ਹੁੰਦੀ ਹੈ ਪੱਕੀ, ਉਹਦੇ ਵਿੱਚ ਦਰਦ ਹੋਣ ਲੱਗ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸ਼ਿਨ ਪੇਨ ਹੋਣ ਲੱਗ ਗਈ। ਤਾਂ ਜਿਹੜੀ ਪਿੰਜਣੀ ਦੇ ਅਗਲੇ ਪਾਸੇ ਹੱਡੀ ਹੁੰਦੀ ਹੈ ਵਧਵੀਂ ਮੋਟੀ, ਉਹਨੂੰ ਆ ਜਿਹੜਾ ਸੜੰਘ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਾਂਗ। ਸਾਂਗ ਦਾ ਮਤਲਬ ਹੁੰਦਾ ਕਿਸੇ ਦੂਜੇ ਵਰਗਾ ਭੇਸ ਧਾਰ ਕੇ ਕੀਤੀ ਗਈ ਨਕਲ। ਆਮ ਤੌਰ 'ਤੇ ਪਹਿਲਾਂ ਪਿੰਡਾਂ ਦੇ ਵਿੱਚ ਨਕਲੀਏ ਆਉਂਦੇ ਹੁੰਦੇ ਸੀਗੇ, ਜਿਹੜੇ ਕਈ ਕਈ ਦਿਨ ਰਹਿੰਦੇ ਸੀਗੇ ਔਰ ਕਈ ਜਿਹੜੇ ਤਰ੍ਹਾਂ ਦੇ ਮਤਲਬ ਕਿ ਆਪਦੇ ਰੂਪ ਬਣਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਹੁੰਦੇ ਸੀ, ਜਿਨ੍ਹਾਂ ਨੂੰ ਬਹਿਰੂਪੀਏ ਕਹਿੰਦੇ ਸਨ। ਕਦੇ ਉਹ ਹਨੂਮਾਨ ਬਣਦੇ ਸੀ, ਕਦੇ ਰਾਵਣ ਬਣਦੇ ਸੀ, ਕਦੇ ਸ਼ਿਵ ਬਣਦੇ ਸੀ, ਕਦੇ ਕ੍ਰਿਸ਼ਨ ਬਣਦੇ ਸੀ। ਤਾਂ ਜਿਹੜੀ ਭਾਈ ਉਹ ਨਕਲ ਕਰਦੇ ਸੀਗੇ ਉਹਨੂੰ ਆ ਜਿਹੜਾ ਸਾਂਗ ਕਹਿੰਦੇ ਆ। ਆਮ ਤੌਰ 'ਤੇ ਪਹਿਲਾਂ ਅਸੀਂ ਸ਼ਬਦ ਵਰਤਦੇ ਹੁੰਦੇ ਸਾਂ ਕਿ ਉਹ ਮੇਰੀ ਸਾਂਗ ਲਾਹੁੰਦਾ, ਹੁਣ ਆ ਜਿਹੜਾ ਉਹਦੀ ਥਾਂ 'ਤੇ ਜ਼ਿਆਦਾਤਰ ਰੀਸ ਸ਼ਬਦ ਵਰਤਿਆ ਜਾਂਦਾ। ਤਾਂ ਸਾਂਗ ਹੁੰਦੀ ਹੈ ਜਿਹੜੀ ਕਿਸੇ ਦੂਜੇ ਵਰਗਾ ਭੇਸ ਧਾਰ ਕੇ ਕੀਤੀ ਗਈ ਨਕਲ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਿਆਪਾ। ਸਿਆਪਾ ਹੁੰਦਾ ਜਿਹੜਾ ਉਹ ਮੌਤ ਪਿੱਛੋਂ ਇਸਤਰੀਆਂ ਵੱਲੋਂ ਮੋਏ ਵਿਅਕਤੀ ਨਿਮਿਤ ਵਿਰਲਾਪ ਕਰਦੇ ਹੋਏ ਛਾਤੀ, ਗੱਲ੍ਹਾਂ, ਪੱਟਾਂ ਆਦਿ ਤੇ ਦੁਹੱਤੜ ਮਾਰ ਕੇ ਰੋਂਦੇ ਹੋਏ ਕੀਤਾ ਗਿਆ ਵਿਰਲਾਪ। ਜਦੋਂ ਕੋਈ ਆਦਮੀ ਜਾਂ ਔਰਤ ਮਰ ਜਾਂਦੀ ਆ ਤਾਂ ਉਹਦੇ ਦੁੱਖ ਦੇ ਵਿੱਚ ਜਦੋਂ ਇਸਤਰੀਆਂ ਆਪਦੀਆਂ ਛਾਤੀ, ਗੱਲ੍ਹਾਂ, ਪੱਟਾਂ ਤੇ ਦੁਹੱਥੜ ਮਾਰ ਕੇ ਜਿਹੜੀਆਂ ਰੋਂਦੀਆਂ, ਤਾਂ ਇਹਨੂੰ ਜਿਹੜਾ ਸਿਆਪਾ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਿਆੜ। ਸਿਆੜ ਹੁੰਦਾ ਹਲ ਦੇ ਚੋਹ ਵਿੱਚ ਲੱਗੇ ਲੋਹੇ ਦੇ ਫਾਲੇ ਨਾਲ ਵਹਾਈ ਸਮੇਂ ਭੋਏ ਵਿੱਚ ਕੱਢਿਆ ਗਿਆ ਓਰਾ। ਪਹਿਲਾਂ ਜਦੋਂ ਬਲਦਾਂ ਨਾਲ ਹਲ ਵਾਹੇ ਜਾਂਦੇ ਸੀ ਤਾਂ ਜਿਹੜਾ ਹਾਲੀ ਹੁੰਦਾ ਸੀਗਾ ਉਹ ਬਿਲਕੁਲ ਸਿੱਧੇ ਓਰੇ ਕੱਢਦਾ ਸੀ, ਤਾਂ ਉਹਨੂੰ ਆ ਜਿਹੜਾ ਬਹੁਤ ਮਹਾਨ ਮੰਨਿਆ ਜਾਂਦਾ ਸੀ ਕਿ ਭਾਈ ਇਹਦੇ ਓਰੇ ਆ ਜਿਹੜੇ ਉਹ ਬਿਲਕੁਲ ਸਿੱਧੇ ਹੁੰਦੇ ਆ। ਤਾਂ ਜਿਹੜੇ ਓਰੇ ਕੱਢੇ ਜਾਂਦੇ ਸੀਗੇ ਹਲ ਦੇ ਫਾਲੇ ਨਾਲ ਉਹਨੂੰ ਸਿਆੜ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸ਼ਿੰਗਾਰ ਪੱਟੀ। ਸ਼ਿੰਗਾਰ ਪੱਟੀ ਹੁੰਦੀ ਹੈ ਜਿਹੜੀ ਉਹ ਵਾਲਾਂ ਦੀ ਪੱਟੀ ਤੇ ਪਹਿਨਣ ਵਾਲਾ ਇਸਤਰੀਆਂ ਦੇ ਸਿਰ ਦਾ ਇੱਕ ਗਹਿਣਾ, ਜਿਹੜਾ ਇਸਤਰੀਆਂ ਆਪਣੇ ਵਾਲਾਂ ਤੇ ਪਹਿਨਦੀਆਂ ਹੈਗੀਆਂ, ਔਰ ਪੱਟੀ ਰੂਪੀ ਜਿਹੜਾ ਇੱਕ ਗਹਿਣਾ ਹੁੰਦਾ ਜਿਹੜਾ ਵਾਲਾਂ ਦੇ ਆਲੇ ਦੁਆਲੇ ਜਿਹੜਾ ਲਪੇਟਿਆ ਜਾਂਦਾ, ਉਹਨੂੰ ਆ ਜਿਹੜਾ ਸ਼ਿੰਗਾਰ ਪੱਟੀ ਕਹਿੰਦੇ ਸੀ।
ਤਾਂ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਹਨਾਂ ਨਾਲ ਮਿਲਦੇ ਜੁਲਦੇ ਜਿਹੜੇ ਹੋਰ ਕਿਹੜੇ ਸ਼ਬਦ ਵਰਤੇ ਜਾਂਦੇ ਆ। ਜਿਹੜੇ ਜਿਹੜੇ ਵੀ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜੋ ਭਵਿੱਖ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।